ਤੁਹਾਡੇ ਤੋਂ ਬਹੁਤੀ ਦੂਰ ਨਹੀਂ ਹੈ, 5-7 ਕਿਲੋਮੀਟਰ ਹੋਏਗਾ ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸਕੂਲ ਕੋਟ ਧਰਮੋ। ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਆਓ, ਦੇਖ ਕੇ ਆਓ ਕਿ ਅਕਾਦਮਿਕ ਤੌਰ ਦੇ ਉੱਤੇ ਕਿੰਨਾ ਕੁ ਸਮਰੱਥ ਹੈ ਸਕੂਲ, ਧਾਰਮਿਕ ਵਿੱਦਿਆ ਦੇਣ ਦੇ ਵਿੱਚ ਕਿੰਨਾ ਕੁ ਸਮਰੱਥ ਹੈ, ਕਿਸ ਤਰੀਕੇ ਦੀਆਂ ਫੈਸਿਲਿਟੀਆਂ ਨੇ ਸਕੂਲ ਦੇ ਵਿੱਚ। ਜਿਹੜੇ ਬੱਚੇ ਹੁਣ ਗੱਤਕਾ ਖੇਡ ਕੇ ਗਏ ਨੇ, ਇਹ ਬਿਗਨਰ ਨੇ, ਅਜੇ ਸ਼ੁਰੂਆਤ ਕਰ ਰਹੇ ਨੇ ਗੱਤਕਾ ਸਿੱਖਣ ਦੀ। ਜਿਹੜੀ ਅਸਲ ਟੀਮ ਹੈ, ਉਹ ਅਜੇ ਤੁਹਾਡੇ ਸਾਹਮਣੇ ਪੇਸ਼ ਨਹੀਂ ਕੀਤੀ, ਜਿਹੜੀ ਅਸਲੀਅਤ ਦੇ ਵਿੱਚ ਗੱਤਕਾ ਖੇਡਦੇ ਨੇ ਬੱਚੇ। ਸੋ ਆਪ ਸਰਬੱਤ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਊੜਾ ਜੂੜਾ ਤੇ ਜਿਹੜੀ ਸਾਡੀ ਵਿਰਾਸਤ ਹੈ, ਉਹ ਸਾਂਭਣ ਦੀ ਜ਼ਰੂਰਤ ਹੈ। ਨਾ ਭੰਗੜਾ ਸਾਡੀ ਵਿਰਾਸਤ ਹੈ, ਨਾ ਗਿੱਧਾ ਸਾਡੀ ਵਿਰਾਸਤ ਹੈ ਤੇ ਨਾ ਹੀ ਨਾਚ ਗਾਣ ਕਰਨੇ ਜਾਂ ਗੀਤ ਗਾਉਣੇ ਇਹ ਵਿਰਾਸਤ ਨਹੀਂ ਹਨ। ਜਿਹੜੇ ਪੰਜਾਬੀ ਨੇ, ਸਿੱਖ ਨੇ, ਉਹਨਾਂ ਦੀ ਵਿਰਾਸਤ ਹੈ ਗੱਤਕਾ, ਉਹਨਾਂ ਦੀ ਵਿਰਾਸਤ ਹੈ ਸ਼ਬਦ ਕੀਰਤਨ। ਇਹ ਚੀਜ਼ਾਂ ਵਿਰਾਸਤ ਨੇ ਸਾਡੀਆਂ। ਖੁਦ ਆਪਣੀਆਂ ਵਿਰਾਸਤਾਂ ਨੂੰ ਸੰਭਾਲੀਏ, ਆਪਣੇ ਬੱਚਿਆਂ ਨੂੰ ਸੰਭਾਲਣ ਦੇ ਲਈ ਪ੍ਰੇਰਨਾ ਕਰੀਏ। ਸਕੂਲ ਐਸੇ ਚੁਣੋ ਜਿਨ੍ਹਾਂ ਸਕੂਲਾਂ ਦੇ ਵਿੱਚ ਗੱਤਕਾ ਸਿਖਾਇਆ ਜਾਂਦਾ ਬੱਚਿਆਂ ਨੂੰ, ਜਿਨ੍ਹਾਂ ਸਕੂਲਾਂ ਦੇ ਵਿੱਚ ਸ਼ਬਦ ਕੀਰਤਨ ਸਿਖਾਇਆ ਜਾਂਦਾ। ਲਗਭਗ 2-3 ਧਾਰਮਿਕ ਅਧਿਆਪਕ ਨੇ ਜਿਹੜੇ ਉਹ ਤੁਹਾਡੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਨੇ Sahibzada Jujhar Singh public senior secondary school ਦੇ ਵਿੱਚ। ਇੱਕ ਸੰਗੀਤ ਅਧਿਆਪਕ, ਇੱਕ ਉਹਨਾਂ ਦੀ ਸਹਾਇਤਾ ਦੇ ਲਈ ਜਿਹੜੇ ਦੋ ਸੰਗੀਤ ਅਧਿਆਪਕ ਨੇ, ਉਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ ਬੱਚਿਆਂ ਨੂੰ ਗੁਰਮਤਿ ਸੰਗੀਤ ਦੀ ਸਿੱਖਿਆ ਦੇਣ ਦੇ ਲਈ। ਅਕਾਦਮਿਕ ਪੱਧਰ ਦੇ ਉੱਤੇ ਜਿਹੜੇ ਅਧਿਆਪਕ ਸਾਹਿਬਾਨ ਸਿੱਖਿਆ ਦੇ ਰਹੇ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਮਿਆਰੀ ਸਿੱਖਿਆ ਦੇਣੀ ਹੈ, ਉਹ ਬੜੇ ਵੈਲ ਐਜੂਕੇਟਡ ਨੇ, ਬੜਾ ਵਧੀਆ ਸਟਾਫ ਹੈ, ਵਧੀਆ ਬਿਲਡਿੰਗ ਬਣੀ ਹੋਈ ਹੈ, ਸਭ ਕੁਝ ਬਹੁਤ ਚੰਗਾ ਹੈ। ਪਰ ਜ਼ਰੂਰਤ ਹੈ ਇਸ ਵੇਲੇ ਸਾਨੂੰ ਇਹ ਪਹਿਚਾਨਣ ਦੀ ਕਿ ਅਸੀਂ ਆਪਣੇ ਛੋਟੇ ਬੱਚਿਆਂ ਤੋਂ ਕੀ ਕਰਵਾਉਣਾ ਹੈ। ਤੁਸੀਂ ਆਪਣੇ ਬੱਚਿਆਂ ਨੂੰ ਨੱਚਦੇ ਦੇਖਣਾ ਚਾਹੁੰਦੇ ਹੋ ਜਾਂ ਆਪਣੇ ਬੱਚਿਆਂ ਨੂੰ ਗੱਤਕਾ ਖੇਡਦਾ ਦੇਖਣਾ ਚਾਹੁੰਦੇ ਹੋ? ਇਹ ਸਾਡੇ ਤੇ ਡਿਪੈਂਡ ਕਰਦਾ ਹੈ ਵੀ ਅਸੀਂ ਆਪਣਾ ਆਉਣ ਵਾਲਾ ਭਵਿੱਖ ਕਿਹੋ ਜਿਹਾ ਚੁਣ ਰਹੇ ਹਾਂ। ਅਸੀਂ ਇਸ ਗੱਲ ਦੇ ਉੱਤੇ ਬਹੁਤ ਕਲਪਦੇ ਹਾਂ ਮੋਬਾਈਲ ਦੇਖ ਕੇ ਵੀ ਨਿੱਕੀਆਂ ਨਿੱਕੀਆਂ ਬੱਚੀਆਂ ਨੱਚਣਾ ਸਿੱਖ ਗਈਆਂ, ਨਿੱਕੇ ਨਿੱਕੇ ਬੱਚੇ ਗਾਲੀ ਗਲੋਚ ਕਰਨਾ ਸਿੱਖ ਗਏ, ਲੜਾਈਆਂ ਝਗੜੇ ਟਾਈਮ ਬੰਨ੍ਹਣਾ ਸਿੱਖ ਗਏ। ਉਹਨਾਂ ਬੱਚਿਆਂ ਨੂੰ ਸਿੱਖਣਾ ਕੀ ਚਾਹੀਦਾ ਸੀ? ਗੱਤਕਾ ਸਿੱਖਣਾ ਚਾਹੀਦਾ ਸੀ, ਸ਼ਬਦ ਕੀਰਤਨ ਸਿੱਖਣਾ ਚਾਹੀਦਾ ਸੀ। ਜਿਹੜੇ ਬੱਚੇ ਗਾਲੀ ਗਲੋਚ ਸਿੱਖ ਰਹੇ ਨੇ, ਉਹਨਾਂ ਨੂੰ ਨਿਤਨੇਮ ਦੇ ਜਿਹੜੇ ਉਹ ਰੋਜ਼ਾਨਾ ਕਰਨਾ ਚਾਹੀਦਾ ਸੀ, ਨਿਤਨੇਮ ਦੀ ਪਾਵਨ ਬਾਣੀ ਦੀ ਸੰਥਿਆ ਲੈਣੀ ਚਾਹੀਦੀ ਸੀ। ਤੁਹਾਡੇ ਨਗਰ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਚੱਲ ਰਿਹਾ। ਬਾਬਾ ਜੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਧਿਆਨ ਦੇ ਨਾਲ ਇਹ ਸਭ ਕੁਝ ਚਲਾ ਰਹੇ ਨੇ ਤੇ ਬੜਾ ਸੁਚੱਜਾ ਪ੍ਰਬੰਧ ਹੈ। ਬੇਨਤੀ ਤੁਹਾਡੇ ਚਰਨਾਂ 'ਚ ਕਰਦੇ ਹਾਂ ਬਾਰ-ਬਾਰ, ਆਪੋ ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜੋ ਭਾਈ, ਗੱਤਕੇ ਨਾਲ ਜੋੜੋ, ਬਾਣੀ ਨਾਲ ਜੋੜੋ, ਸ਼ਬਦ ਕੀਰਤਨ ਨਾਲ ਜੋੜੋ। ਚਾਨਣ ਕਰਨ ਦੇ ਲਈ ਬਹੁਤ ਸਾਰਾ ਉੱਦਮ ਉਪਰਾਲਾ ਕਰਨਾ ਪੈਂਦਾ। ਜਦੋਂ ਸ਼ਾਮ ਢਲ ਜਾਂਦੀ, ਹਨੇਰਾ ਆਪਣੇ ਆਪ ਹੋ ਜਾਂਦਾ। ਉਹਨਾਂ ਨੂੰ ਜ਼ਰੂਰਤ ਨਹੀਂ ਪੈਣੀ ਨਸ਼ੇ ਕਿੱਦਾਂ ਕਰਨੇ ਨੇ ਸਿਖਾਉਣ ਦੇ, ਜ਼ਮਾਨਾ ਸਿਖਾ ਦੇਗਾ। ਜੇ ਸਿਖਾਉਣ ਦੀ ਜ਼ਰੂਰਤ ਪੈਣੀ ਹੈ, ਉਹ ਇਹ ਸਿਖਾਉਣਾ ਪੈਣਾ ਵੀ ਨਿਤਨੇਮ ਕਿਵੇਂ ਕਰੀਦਾ, ਗੁਰਦੁਆਰਾ ਸਾਹਿਬ 'ਚ ਕਿਵੇਂ ਬੈਠੀਦਾ, ਮਾਤਾ ਪਿਤਾ ਦਾ ਆਦਰ ਕਿਵੇਂ ਕਰੀਦਾ। ਜਿਨ੍ਹਾਂ ਚੀਜ਼ਾਂ ਦੀ ਘਾਟ ਹੈ ਇਸ ਵੇਲੇ, ਆਓ ਸਾਰੇ ਹੰਭਲਾ ਮਾਰੀਏ, ਐਦਾਂ ਦੇ ਸਕੂਲ ਚੁਣੋ। ਮੈਂ ਸਿਰਫ ਇਹ ਨਹੀਂ ਕਹਿ ਰਿਹਾ ਵੀ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਚੁਣੋ।
ਕੋਈ ਵੀ ਸਕੂਲ ਚੁਣਨਾ ਆਪਣੇ ਬੱਚੇ ਵਾਸਤੇ, ਤੁਸੀਂ ਬੱਚੇ ਦਾ ਫਿਊਚਰ ਚੁਣਨ ਜਾ ਰਹੇ ਹੋ। ਜਦੋਂ ਸਕੂਲ ਚੁਣਨਾ ਹੈ, ਤੁਸੀਂ ਕਿੱਦਾਂ ਦਾ ਫਿਊਚਰ ਜਿਹੜਾ ਐਕਸਪੈਕਟ ਕਰਦੇ ਹੋ ਆਪਣੇ ਬੱਚੇ ਤੋਂ ਵੀ ਤੁਹਾਡਾ ਉਹ ਕਿਸ ਤਰੀਕੇ ਦੇ ਨਾਲ ਸਤਿਕਾਰ ਕਰੇ? ਤੁਹਾਡੇ ਬੱਚੇ 'ਚ ਤੁਸੀਂ ਨੱਚਣ ਗਾਉਣ ਵਾਲੇ ਦੇਖਣਾ ਚਾਹੁੰਦੇ ਹੋ ਜਾਂ ਤੁਹਾਡੇ ਬੱਚੇ ਦੇ ਵਿੱਚ ਜਿਨ੍ਹਾਂ ਦੇ ਸ਼ਹੀਦੀ ਦਿਹਾੜਿਆਂ 'ਚ ਅਸੀਂ ਹੁਣ ਹਿੱਸਾ ਲੈਂਦੇ ਫਿਰਦੇ ਹਾਂ, ਤੁਸੀਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਦੇਖਣਾ ਚਾਹੁੰਦੇ ਹੋ? ਕਿੱਦਾਂ ਦੇ ਬੱਚੇ ਐਕਸਪੈਕਟੇਸ਼ਨ ਕਰਦੇ ਹੋ ਤੁਸੀਂ? ਐਕਸਪੈਕਟਿੰਗ ਕੀ ਕਰ ਰਹੇ ਹੋ ਐਕਸਪੈਕਟ ਤੁਸੀਂ ਬੱਚਿਆਂ ਤੋਂ ਵੀ ਕਿੱਦਾਂ ਦੇ ਬੱਚੇ ਹੋਣ? ਇਸ ਕਰਕੇ ਸਕੂਲ ਚੁਣਨ ਵੇਲੇ ਖਾਸ ਧਿਆਨ ਰੱਖੋ। ਇਹ ਮੈਸੇਜ ਲੈ ਕੇ ਆਏ ਆ। ਮੈਂ ਨਹੀਂ ਕਹਿ ਰਿਹਾ ਵੀ ਸਾਡਾ ਹੀ ਸਕੂਲ ਚੁਣੋ। ਸਕੂਲ ਚੁਣਨ ਵੇਲੇ ਧਿਆਨ ਰੱਖੋ ਵੀ ਉੱਥੇ ਬੱਚਿਆਂ ਨੂੰ ਕੜੇ ਪਾਉਣ ਦੀ ਪਰਮਿਸ਼ਨ ਹੈ ਜਾਂ ਨਹੀਂ ਹੈ, ਬੱਚਿਆਂ ਨੂੰ ਉੱਥੇ ਫਤਿਹ ਬੁਲਾਉਣ ਦੀ ਜਾਂ ਸਤਿ ਸ੍ਰੀ ਅਕਾਲ ਬੁਲਾਉਣ ਦੀ ਪਰਮਿਸ਼ਨ ਹੈ ਜਾਂ ਨਹੀਂ ਹੈ। ਜੇ ਬੱਚਿਆਂ ਤੋਂ ਗੁੱਡ ਮਾਰਨਿੰਗ ਵਿਸ਼ ਕਰਾ ਰਹੇ ਨੇ, ਗੁੱਡ ਮਾਰਨਿੰਗ ਵਿਸ਼ ਕਰਨੀ ਮਾੜੀ ਗੱਲ ਨਹੀਂ ਹੈ, ਪਰ ਜੇ ਬੱਚਿਆਂ ਨੂੰ ਫਤਿਹ ਬੁਲਾਉਣ ਨਹੀਂ ਸਿਖਾਇਆ ਜਾ ਰਿਹਾ, ਇਹ ਮਾੜੀ ਗੱਲ ਹੈ। ਜੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਨਹੀਂ ਸਿਖਾਇਆ ਜਾ ਰਿਹਾ, ਇਹ ਮਾੜੀ ਗੱਲ ਹੈ। ਬੱਚੇ ਅਕਾਦਮਿਕ ਪੱਧਰ ਦੇ ਉੱਤੇ ਉੱਚੇ ਉੱਠਣ ਜ਼ਰੂਰੀ ਹੈ, ਪਰ ਕੀ ਬੱਚੇ ਧਾਰਮਿਕ ਪੱਧਰ ਦੇ ਉੱਤੇ ਉੱਚੇ ਉੱਠ ਰਹੇ ਨੇ ਜਾਂ ਉਹ ਰਸਾਤਲ ਦੇ ਵਿੱਚ ਡਿੱਗਦੇ ਜਾ ਰਹੇ ਨੇ? ਕੀ ਸਿੱਖ ਰਹੇ ਨੇ, ਕੀ ਮੈਸੇਜ ਕਨਵੇ ਹੋ ਰਿਹਾ, ਇਹ ਸਭ ਕੁਝ ਦੇਖ ਕੇ, ਪਰਖ ਕੇ ਤੇ ਫੇਰ ਸਕੂਲ ਚੁਣੋ। ਸਕੂਲ ਚੰਗੇ ਚੁਣੋਗੇ ਤੇ ਭਵਿੱਖ ਚੰਗਾ ਹੋਏਗਾ। ਸਕੂਲ ਵਧੀਆ ਨਾ ਚੁਣਿਆ ਗਿਆ ਤੇ ਆਉਣ ਵਾਲਾ ਭਵਿੱਖ ਜਿਹੜਾ ਰਸਾਤਲ ਦੇ ਵਿੱਚ ਡੁੱਬਿਆ ਹੋਇਆ ਦਿਖਾਈ ਦਿੰਦਾ ਹੈ। ਊੜਾ ਤੇ ਜੂੜਾ ਸੰਭਾਲੋ, ਗੱਤਕਾ ਸੰਭਾਲੋ, ਸ਼ਬਦ ਕੀਰਤਨ ਸੰਭਾਲੋ। ਸਿਰਫ ਇਹੀ ਮੈਸੇਜ ਕਨਵੇ ਕਰਨ ਦੇ ਲਈ ਆਏ ਆ ਕਿ ਤੁਹਾਡੇ ਇਸ ਇਲਾਕੇ ਦੇ ਵਿੱਚ ਇੱਕ ਐਸਾ ਸਕੂਲ ਹੈ ਜਿੱਥੇ ਇਹ ਸਾਰੀਆਂ ਫੈਸਿਲਿਟੀਆਂ ਅਕਾਦਮਿਕ ਵਿੱਦਿਆ ਦੇ ਨਾਲ ਨਾਲ ਦਿੱਤੀਆਂ ਜਾ ਰਹੀਆਂ ਨੇ। ਸਕੂਲ ਵਿਜ਼ਿਟ ਕਰੋ, ਪ੍ਰਿੰਸੀਪਲ ਸਾਹਿਬਾਨ ਨੂੰ ਮਿਲੋ, ਅਧਿਆਪਕ ਸਾਹਿਬਾਨ ਨੂੰ ਮਿਲੋ, ਦੇਖ ਕੇ, ਪਰਖ ਕੇ, ਭਰੋਸਾ ਕਰਕੇ ਫਿਰ ਆਪਣੇ ਬੱਚਿਆਂ ਨੂੰ ਪੜ੍ਹਨੇ ਪਾਓ, ਤਾਂ ਕਿ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਹੈ ਉਹ ਉਜਵਲ ਹੋਵੇ ਤੇ ਗੁਰੂ ਜੀ ਦੇ ਆਸੇ ਮੁਤਾਬਕ ਤੇ ਜਿਹੜੀ ਵਿਰਾਸਤ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਸਾਡੇ ਬੱਚੇ ਉਸ ਵਿਰਾਸਤ ਨੂੰ ਸੰਭਾਲ ਲੈਣ, ਬੱਚੇ ਕੇਸ ਸੰਭਾਲ ਲੈਣ, ਬੱਚੇ ਗੁਰਮੁਖੀ ਸੰਭਾਲ ਲੈਣ। ਇਹ ਚੀਜ਼ਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਆਪ ਸਰਬੱਤ ਸੰਗਤਾਂ ਨੇ ਜਿੰਨੀਆਂ ਨੇ ਸਮਾਂ ਦਿੱਤਾ ਹੈ, ਸਾਰੀਆਂ ਸੰਗਤਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮੁੱਖ ਸੇਵਾਦਾਰ ਗ੍ਰੰਥੀ ਸਿੰਘ ਜੀ ਦਾ, ਸਮੁੱਚੇ ਨਗਰ ਦਾ, ਪਿੰਡ ਦੀ ਪੰਚਾਇਤ ਦਾ, ਸਾਰਿਆਂ ਦਾ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਪਬਲਿਕ ਸਕੂਲ ਦੇ ਪ੍ਰਿੰਸੀਪਲ ਮੈਡਮ ਸਤਵਿੰਦਰ ਕੌਰ ਜੀ ਤੇ ਸਾਰੀ ਮੈਨੇਜਮੈਂਟ ਵੱਲੋਂ ਆਪ ਸਰਬੱਤ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਆਓ ਇੱਕ ਜੈਕਾਰੇ ਦੇ ਨਾਲ ਜਿਹੜਾ ਉਹ ਗੁਰਮਤਿ ਚੇਤਨਾ ਮਾਰਚ ਨੂੰ ਜਿਹੜਾ ਉਹ ਆਪਾਂ ਰਵਾਨਗੀ ਪਾਉਣੀ ਹੈ। ਆਪ ਸਰਬੱਤ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਬੇਨਤੀ ਜਿਹੜੀ ਮੈਂ ਕਰਨ ਲੱਗਿਆ ਕਿ ਭਾਈ ਜੈਕਾਰਾ ਜਦੋਂ ਗਜਾਉਣਾ ਹੈ ਨਾ ਜਾਣ ਵੇਲੇ, ਉਦੋਂ ਅਸੀਂ ਹੁਣ ਜਾਣਾ ਉੱਡਤ ਭਗਤ ਰਾਮ। ਇੱਥੋਂ ਰਵਾਨਗੀ ਦਾ ਜੈਕਾਰਾ ਹੋਵੇ ਤੇ ਉੱਡਤ ਭਗਤ ਰਾਮ ਦੇ ਵਿੱਚ ਪਤਾ ਲੱਗ ਜਾਣਾ ਚਾਹੀਦਾ ਵੀ ਮੌਜੀਏ ਤੋਂ ਜਿਹੜੀ ਉਹ ਰਵਾਨਗੀ ਹੋ ਗਈ ਗੁਰਮਤਿ ਚੇਤਨਾ ਮਾਰਚ ਦੀ। ਕਿਰਪਾ ਕਰਿਓ ਸਾਰੀਆਂ ਸਿੱਖ ਸੰਗਤਾਂ ਗੱਜ ਵੱਜ ਕੇ ਜੈਕਾਰੇ ਦੇ ਵਿੱਚ ਭਾਗ ਲੈਣਾ ਸਾਰਿਆਂ ਨੇ। ਬੁਲਾਓ ਜੀ ਜੈਕਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।